ਮੈਂ ਤਾਂ ਹਜੇ ਗੱਲ ਵੀ ਨਹੀਂ ਕਰੀ ਤੀਗੀ। ਡਾਕਟਰ ਨੇ ਤਾਂ ਇਹਦੇ ਪੈਰਾਂ ਤੇ ਪੱਟੀ ਬੰਨਤੀ, ਇਹਦੇ ਪੈਰਾਂ ਤੇ ਨਹੀਂ ਬੰਨੀ, ਮੇਰੇ ਕਰਮਾਂ ਤੇ ਬੰਨੀ ਗਈ ਹੈ। ਚੱਲ ਕੋਈ ਨਾ, ਦੇਖੀ ਜਾਊਗੀ, ਨਾ ਜਾਊਂਗੀ, ਹੋਰ ਕੀ ਹੈ। ਲੈ ਸ਼ੁਕਰ ਹੈ, ਚੱਲ ਦਰਦ ਤਾਂ ਦਬ ਗਿਆ, ਹੁਣ ਕੜਾਹ ਖਾ ਲੂੰਗੀ। ਬਾਹਲੀ ਬਿਲਕੀ ਜਾਂਦੀ ਤੀਗੀ। ਮੰਮੀ, ਮੰਮੀ, ਲੈ ਕੜਾਹ ਖਾ ਲੈ।
ਓ ਹਾਂ।
ਲੈ ਖਾ ਲੈ ਮੰਮੀ।
ਬੈਠਾ।
ਠਾ ਦੇ ਪਾਣੀ ਮੰਮੀ ਨੂੰ, ਠਾ ਦੇ। ਲੈ ਮੰਮੀ, ਕੜਾਹ ਖਾ ਲੈ।
ਲੈ ਫੜ ਲੈ।
ਲੈ ਦੀਦੀ, ਤੂੰ ਵੀ ਖਾ ਲੈ।
ਮੰਮੀ, ਆ ਬੇਬੇ ਦੇ ਕੀ ਹੋ ਗਿਆ?
ਆ ਤਾਂ ਪੁੱਤ ਸੱਟ ਵੱਜੀ ਹੈ ਬੇਬੇ ਦੇ, ਆ ਤੈਨੂੰ ਕੜਾਹ ਪਾ ਕੇ ਦਊਂਗੀ।
ਲੈ ਮੇਰੇ ਵੱਲ ਚ ਇੰਨਾ ਪਾ ਗਈ।
ਨਹੀਂ, ਖਾ ਲੈ ਖਾ ਲੈ, ਮਾੜੀ ਮੋਟੀ ਜਾਨ ਪੈ ਜੂਗੀ।
ਮੈਂ ਇੰਨਾ ਕਿੱਥੇ ਖਾ ਲੂੰ?
ਨੂਨ ਮੇਰੇ ਵਾਲੇ ਚ ਪਾ ਦੇ।
ਤੂੰ ਨਾ ਰੱਜੀ, ਲੈ ਫੜ, ਸਾਰਾ ਦਿਨ ਝੁਲਸਣ ਦੀ ਰਹਿ।
ਨਹੀਂ ਖਾਇਆ ਕਰਦੇ ਨੇ ਇਹ ਜੀ ਚੀਜ਼ਾਂ ਤੋਂ।
ਮੈਂ ਨਹੀਂ ਇੰਨਾ ਖਾਂਦੀ, ਚੱਕ, ਤੈਨੂੰ ਹੀ ਸ਼ੌਂਕ ਚੜ ਰਿਹਾ ਖਾਣ ਦਾ।
ਮੈਂ ਨਹੀਂ ਖਾਂਦੀ, ਮੈਂ ਨਹੀਂ ਖਾਂਦੀ, ਕਰੇ ਜਾਓਗੀ।
ਚੰਗਾ ਖਾ ਲੈ ਖਾ ਲੈ।
ਮੰਮੀ, ਆ ਕੀ ਹੋ ਗਿਆ ਹੁਣ ਤਾਂ ਦੱਸ ਦੇ ਬੇਬੇ ਦੇ।
ਉਹ ਪੁੱਤ ਦੁਕਾਨ ਤੋਂ ਡਿੱਗ ਗਈ ਬੇਬੇ।
ਕਿੱਥੋਂ ਡਿੱਗੀ ਐ? ਹੁਣ ਤਾਂ ਮੇਰੇ ਕੋਲ ਆਈ ਐ।
ਨਾ ਪੁੱਤ, ਤੈਨੂੰ ਪਤਾ ਨਹੀਂ ਲੱਗਿਆ ਹੋਣਾ।
ਨਾ, ਮੈਂ ਬੇਬੇ ਨਾਲ ਹੀ ਤੀਗੀ। ਬੇਬੇ ਹੁਣ ਤਾਂ ਮੈਨੂੰ ਬੋਲ ਮਾਰ ਕੇ ਲੈ ਕੇ ਆਈ ਐ ਵੀ ਆ ਜਾ ਘਰੇ।
ਅੱਛਾ।
ਮੈਂ ਆਈ ਨਹੀਂ।
ਅੱਛਾ, ਚਲ ਕੋਈ ਨਾ ਪੁੱਤ, ਤੂੰ ਕੜਾਹ ਖਾ ਲੈ ਪਹਿਲਾਂ।
ਠੀਕ ਹੈ।
ਤੈਨੂੰ ਚਮਚਾ ਦੇ ਦਾਂ ਮੈਂ, ਤੂੰ ਕੜਾਹ ਖਾ ਲੈਨੇ, ਉੱਥੇ ਬਹਿ ਕੇ ਖਾ ਲੈ। ਚੰਗਾ, ਮੈਂ ਮੈਸਾਂ ਦੇਖ ਆਵਾਂ।
ਬੇਬੇ, ਤੂੰ ਕਿੱਥੋਂ ਡਿੱਗੀ ਹੈਗੀ?
ਨਹੀਂ, ਮੈਂ ਦੁਕਾਨ ਤੋਂ ਡਿੱਗੀ ਆ।
ਬੇਬੇ, ਕਿੱਥੇ ਡਿੱਗੀ ਐ ਤੂੰ? ਤੂੰ ਆਪ ਤਾਂ ਘਰੇ ਆਈ ਐ ਚੰਗੀ ਭਲੀ, ਮੈਂ ਤੈਨੂੰ ਦੇਖਿਆ ਨਹੀਂ।
ਨਹੀਂ, ਚੁੱਪ ਕਰ ਜਾ, ਮਾਂ ਵਰਗੀ ਹੈ, ਚੁੱਪ ਕਰ ਜਾ।
ਇੰਨਾ ਨਹੀਂ ਮਨਦੀਪ ਧਿਆਨ ਦੇਈਦਾ ਹੁੰਦਾ ਪੁੱਤ, ਆ ਖਾ ਲੈ।
ਉਹਦੇ ਦੀ ਹੋ ਜਮਾ ਪੂਰੀ ਚੁੱਗੀ ਹੈ।
ਖਾ ਲੈ ਖਾ ਲੈ।
ਸ਼ੈਤਾਨ ਹੈ ਮਾਂ ਨਾਲੋਂ ਵੀ।
ਚੱਲ ਤੂੰ ਵੀ ਖਾ ਲੈ।
ਤੈਨੂੰ ਕੜਾਹ ਮਿਲ ਗਿਆ, ਤੂੰ ਖਾ ਲੈ ਆਰਾਮ ਨਾਲ। ਤਰਲੀ ਪਰਲੀਆਂ ਜ਼ਰੂਰੀ ਕਰਨ।
ਇਹ ਹੁਣ ਦੱਸੂਗੀ ਮਾਂ ਨੂੰ ਜਾ ਕੇ, ਜੇ ਤੈਨੂੰ ਪੁੱਛੂਗੀ ਨਾ, ਤੂੰ ਐਂ ਕਹਿ ਦੀ ਉਹਨੂੰ ਕਹਿ ਪਹਿਲਾਂ ਤਾਂ ਮੈਂ ਕਾਹਨੂੰ ਡਿੱਗੀ ਆ, ਜਦੋਂ ਕਿ ਮੈਂ ਘਰੇ ਆਉਂਦੀ ਸੀ ਪੌੜੀਆਂ ਤੋਂ ਉਤਰਦੀ ਉਦੋਂ ਡਿੱਗੀ ਆ, ਕਹਿ ਮੈਂ ਪਹਿਲਾਂ ਤਾਂ ਬੈਠੀ ਸੀ ਦੁਕਾਨ ਤੇ। ਸਮਝ ਗਈ?
ਨਹੀਂ, ਪੂਰੀ ਚੁੱਗੀ ਹੈ ਕੁੜੀ। ਚੱਲ ਚੱਲ, ਕਹਿ ਤਾਂ ਦੇਊਂਗੀ ਮੈਂ, ਕਹਿ ਤਾਂ ਦੇਊਂਗੀ।
ਮੈਂ ਤੈਨੂੰ ਕੀ ਕਿਹਾ ਤੂੰ ਉਹ ਸਮਝ ਗਈ? ਆਹੋ, ਕਿਤੇ ਉਹੀ ਕੰਮ ਕਰਦੇ।
ਫਸਾਂਗੇ ਇੱਕ ਦਿਨ, ਮੈਨੂੰ ਤਾਂ ਲੱਗਦੀ।
ਖਾ ਲੈ।
ਜਿੰਨੇ ਤੂੰ ਲੱਛਣ ਕਰਦੀ ਆ, ਫਸਾਉਣ ਵਾਲੀ ਕੰਮ ਨੇਗੇ, ਹੋਰ ਕੀ ਹੈ।
ਨਹੀਂ, ਮੈਂ ਨਹੀਂ ਪਤਾ ਲੱਗਣ ਦਿੰਦੀ।
ਹੂੰ, ਜ਼ਰੂਰ।
ਤੈਂ ਟੰਕਾ ਤੇ ਮੈਂ ਟੰਗ ਪੂਰੀ ਕਰਦੀ ਆ।
ਪੂਰੀ ਜੀ ਪੂਰੀ, ਪੋਤੀ ਤੇਰੀ ਆ ਉਹ।
ਹਾਂ, ਹੈ ਤਾਂ ਸ਼ੈਤਾਨ।
ਆਪ ਹੀ ਹਿਸਾਬ ਲਾ ਲੈ ਫਿਰ। ਆ ਗਈ, ਆ ਗਈ। ਖਾ ਲੈ, ਖਾ ਲੈ, ਕਾਹਨੂੰ ਆਈ ਹੈ।
ਨਹੀਂ, ਤੂੰ ਵੀ ਮੇਰੀ ਜਾਨ ਕੱਢੇਗੀ।
ਚੰਗਾ, ਖਾ ਲੈ, ਖਾ ਲੈ, ਨਹੀਂ ਆਈ।
ਅੱਧੀ ਤਾਂ ਤੈਨੂੰ ਮੈਂ ਡਰਾ ਰੱਖੀ ਆ। ਨੀ ਫੜ, ਹੋਰ ਪੁੱਛਿਆ ਜੇ ਹੈਗੇ।
ਓਹੋ, ਜੇ ਤੈਨੂੰ 10-15 ਦਿਨ ਮੰਜੇ ਤੇ ਆਰਾਮ ਕਰਾਤਾ, ਤੂੰ ਤਾਂ ਨਹੀਂ ਮੰਜੇ ਤੇ ਪੂਰੀ ਆਉਣੀ ਹੈਗੀ। ਸਾਰਾ ਤਾਂ ਤੂੰ ਰਾਸ਼ਨ ਖਤਮ ਕਰ ਦੇਂਗੀ।
ਨਹੀਂ, ਪੂਰਾ 20-25 ਦਿਨ ਆਰਾਮ ਕਰੂੰਗੀ ਹੁਣ ਤਾਂ ਮੈਂ। ਹੁਣ ਨਹੀਂ ਮੈਂ ਛੇਤੀ ਉੱਠਦੀ।
ਬਸ ਫਿਰ। ਫਿਰ ਤਾਂ ਸਾਡਾ ਰਾਸ਼ਨ ਖਤਮ ਹੈ।
ਖਤਮ ਹੋਵੇ ਚਾਹੇ ਭਾਵੇਂ ਪੂਰਾ ਹੋਵੇ ਤੁਹਾਡਾ।
ਬਸ ਪੈ ਜਾ ਹੁਣ। ਦੋ ਪੀ ਗਈ ਦੁੱਧ ਦੇ ਗਲਾਸ ਤੇ ਖਾ ਗਈ ਕੁਆਂਟਲ। ਇਹ ਨਹੀਂ ਰੱਜਦੀ। ਪੈ ਜਾ, ਪੈ ਜਾ ਹੁਣ, ਪੈ ਜਾ। ਬਸ ਹੁਣ ਕਿੱਧਰ ਹੂ, ਪੈ ਜਾ। ਚੱਲ ਹੁਣ ਤਾਂ ਪੇਟ ਹੋ ਗਿਆ ਫੁੱਲ, ਹੁਣ ਤਾਂ ਹੂ ਆਪ ਹੀ ਕਰਨਾ।
ਨਹੀਂ, ਥੋੜਾ ਜਿਹਾ ਹੋਰ ਪੁੱਛਿਆ ਜੀ ਪਿਆ ਹੈ।
ਪੈ ਜਾ, ਪੈ ਜਾ,
ਨਹੀਂ, ਥੋੜਾ ਜਿਹਾ ਆਉਣਾ ਰਹਿ ਰਿਹਾ ਹੈ, ਪੁੱਛਿਆ ਜੇ ਹੈਗਾ।
ਪੈ ਜਾ, ਬੁਲਾਵਾਂ ਉਹਨੂੰ? ਹੂ, ਬਸ ਇੱਕ ਦੇ ਕੋਲ ਆ ਹੈ ਕੰਮ, ਬਿਨਾਂ ਗੱਲ ਤੋਂ ਲੱਗ ਰਹੀ ਹੈ ਚੀਕਣ।
ਮੰਮੀ, ਬੇਬੇ ਡਿੱਗੀ ਨਹੀਂ ਤੀਗੀ।
ਹਾਂ ਪੁੱਤ। ਤੈਨੂੰ ਕੀ ਪਤਾ ਪੁੱਤ?
ਮੰਮੀ, ਮੈਨੂੰ ਨਾ ਬੋਲ ਮਾਰ ਕੇ ਲੈ ਕੇ ਆਈ ਹੈ, ਕਹਿੰਦੀ ਆ ਜਾ ਘਰੇ। ਉਹ ਅੰਦਰ ਬੜੀ ਆ, ਉਦੋਂ ਮੈਂ ਫੇਰ ਖੇਲਣ ਭੱਜੀ ਆ।
ਅੱਛਾ ਪੁੱਤ, ਚੱਲ ਪੁੱਤ, ਅੱਜ ਦਾ ਦਿਨ ਤਾਂ ਆਰਾਮ ਕਰ ਲੈਣ ਦੇ ਇਹਨੂੰ, ਕੱਲ ਨੂੰ ਆਪਾਂ ਸੱਚ ਝੂਠ ਪਤਾ ਕਰਕੇ ਰਵਾਂਗੇ ਇਹਦਾ।
ਹਾਂ। ਠੀਕ ਹੈ ਮੰਮੀ।
ਹਾਂ, ਤੂੰ ਉੱਥੇ ਬਹਿ ਕੇ ਖੇਡ ਲੈ।
ਠੀਕ ਹੈ।
ਮੰਮੀ ਨੂੰ ਨਹਾਉਣ ਵਾਸਤੇ ਕਿਹਾ ਨੀ ਆ, ਫਿਰ ਰੋਟੀ ਖਾ ਲੂਗੀ। ਮੰਮੀ, ਤੁਸੀਂ ਪਹਿਲਾਂ ਨਹਾ ਲਓ, ਫਿਰ ਰੋਟੀ ਖਾ ਲਿਓ।
ਹਾਂ। ਨਹੀਂ, ਕੱਲ ਤੋਂ ਮਨ ਕੱਪੜੇ ਬਦਲੇ ਤੇ ਕੀ ਹੋਇਆ ਨਾ ਨੂੰ?
ਗਰਮੀ ਹੈਗੀ, ਨਹਾ ਲੈ।
ਨਾ ਲੈ ਮੰਮੀ, ਗਰਮੀ ਹੋ ਰਹੀ ਹੈ।
ਨਹੀਂ, ਮੈਂ ਪਨੀਰ ਦੀ ਸਬਜ਼ੀ ਖਾ ਕੇ ਫੇਰ ਇਹ ਨਹਾ ਲੈਂਦੀ।
ਉਹ ਫਿਰ ਤੈਨੂੰ ਬਾਅਦ ਚ ਵੀ ਮਿਲ ਜੂਗੀ। ਦੇਖ ਦੇਖ, ਨਾ ਆ ਜਾ, ਖੜੀ ਹੋ, ਬਾਅਦ ਚ ਮਾਰ ਲਈ ਜੀਬਾ।
ਨਹੀਂ, ਮੇਰੀ ਜੀਭ ਲਸਕੇ ਜਾਓਗੇ ਉੱਥੇ।
ਕੋਈ ਗੱਲ ਨਹੀਂ, ਆ ਕੇ ਖਾ ਲਈ ਰੋਟੀ, ਪਹਿਲਾਂ ਨਹਾਇਆ ਜਾ, ਗਰਮੀ ਹੋ ਰਹੀ ਹੈ। ਜਾ ਹੋ ਖੜੀ ਜਲਦੀ, ਮਿੰਟ ਮਾਰ।
ਨਹੀਂ, ਮੈਲ ਨਹੀਂ ਉਤਰਨੀ, ਅੱਧੀ ਉਤਰੂਗੀ। ਸਬਜ਼ੀ ਕਨੀ ਨਿਗਾਹ ਪਈ ਹੈ, ਪਨੀਰ ਵਾਲੀ ਕਨੀ।
ਇੰਨੀ ਨੀ ਮਾਤਾ ਲਾਲਚ ਕਰੀਦਾ ਹੁੰਦਾ, ਠੀਕ ਹੈ?
ਨਹੀਂ, ਲਾਲ ਸੁੱਤਾ ਹੈ।
ਹੋ ਜਾ ਖੜੀ, ਚੱਲ।
ਚੱਲ ਭਾਈ, ਤੂੰ ਨਹੀਂ ਹਟਦੀ। ਆਏ
ਮੈਂ ਤੈਨੂੰ ਸੋਟੀ ਲਿਆ ਕੇ ਦਿੰਦੀ ਆ।
ਸਲਾਹ ਤਾਂ ਐ ਤੀ ਮੈਂ ਪਨੀਰ ਕੀ ਸਬਜ਼ੀ ਖਾ ਕੇ ਮੈਂ ਉਦੋਂ ਬਾਅਦ ਦੇਖੂੰਗੀ ਜਿਹੜਾ ਕੁਛ ਬਣੂਗਾ, ਨਹਾਇਆ ਜਾਊਗਾ ਕਿ ਨਹੀਂ ਨਹਾਇਆ ਜਾਊਗਾ।
ਹੋਰ ਪਤਾ ਹੀ ਹੈ ਤਾਂ ਮੈਨੂੰ।
ਪਨੀਰ ਕੀ ਸਬਜ਼ੀ ਕਰਨੀ ਮੈਨੂੰ ਸਰਦਾ।
ਚੰਗਾ ਲੈ ਫੜ ਸੋਟੀ ਨੂੰ, ਫੜ ਕੇ ਖੜੀ ਹੋ ਜਾ। ਦੇਖ, ਉੱਠਿਆ ਜਾਂਦਾ ਨੀਗਾ ਤੇ ਭਾਲਦੀ ਆ ਪਨੀਰ ਦੀ ਸਬਜ਼ੀ।
ਲਿਆ ਭਾਈ। ਨਹੀਂ, ਫਿਰ ਕੀ ਹੋ ਗਿਆ? ਕੀ ਰੋਜ਼ ਮੰਗਦੀਆਂ, ਮਸਾ ਬਹਾਨੇ ਨਾਲ ਮਿਲਦੀ ਹੈ।
ਹੋਰ ਹੋਰ।
ਹਾਂ।
ਚੱਲ ਚੱਲ ਚੱਲ, ਨਹਾਉਣ ਕਣੀ ਧਿਆਨ ਕਰ ਲੈ, ਨਹਾਉਣ ਕਣੀ।
ਨਹੀਂ, ਉਹਨੂੰ ਦੇਖ ਲੈ, ਮਗਰ ਤੋਂ ਨਹੀਂ ਦੇਖਦੀ। ਫਿਰ ਕੀ ਕਰਨੀ ਹੈ ਸੋਟੀ ਸਾਟੀ।
ਨਾ।
ਫੜ ਸੋਟੀ।
ਹੁਣ ਤਾਂ ਨਹੀਂ ਮਗਰ ਕਦੇ ਸਾਰਾ ਪਾਜ ਪਾਟ ਜੇ।
ਅੱਛਾ, ਆਹ ਗੱਲਾਂ ਹੋ ਰਹੀਆਂ ਨੇ ਹੁਣ, ਚੰਗੀ ਭਲੀ ਹੈ। ਹੈਂ, ਸਹੀ ਗੱਲ ਹੈ ਮਨਦੀਪ ਦੀ।
ਆ ਜਾ ਆ ਜਾ ਆ ਜਾ ਆ ਜਾ, ਹੁਣ ਨਾ ਲਿਓ
ਲੈ ਜੰਮੀ ਜਾਂਦੀ ਹੈ ਭੱਜੀ ਕੁੜੇ।
ਮਿੰਟ ਮਿੰਟ।
ਚੱਲ ਕੋਈ ਨਾ, ਦੇਖਦੀ ਹਾਂ।
ਹਾਂ ਹਾਂ, ਮਿੰਟ ਮਾਰੂੰਗੀ।
ਉਹ ਆਉਂਦੀ ਹੈ ਸੁੱਟੀ ਖੜਕਾਉਂਦੀ। ਨਾ ਲਈ।
ਹਾਂ, ਨਾ ਆਈ।
ਪੱਟੀ ਕਿੱਥੇ ਤੇਰੀ?
ਨਹੀਂ, ਪੱਟੀ ਤਾਂ ਉੱਥੇ ਹੀ ਭੁੱਲ ਆਈ ਪਨੀਰ ਕੀ ਸਬਜ਼ੀ ਕੀ ਮਾਰੀ।
ਚੱਲ ਪੁੱਠੀ ਚੱਲ ਚੱਲ, ਜੇ ਉਹਨੇ ਦੇਖ ਲਿਆ ਨਾ, ਹੁਣ ਕਰ ਦੇਂਗੀ ਤੂੰ ਕੰਮ।
ਓਹੋ, ਹੁਣ ਪੁੱਠਾ ਜਾਣਾ ਪਊਗਾ।
ਆਹੋ, ਹੁਣ ਤਾਂ ਜਲਦੀ ਤੁਰ ਪੈ।
ਚੱਲ ਚੱਲ, ਉਹ ਪਈ ਆ ਪੱਟੀ ਤਾਂ।
ਸੱਚੀ ਮੰਮੀ, ਇੰਨਾ ਵੀ ਕੀ ਬੰਦੇ ਨੇ ਸਬਜ਼ੀ ਕਣੀ ਧਿਆਨ ਦੇਣਾ ਹੋਇਆ।
ਨਹੀਂ, ਮੇਰੇ ਤਾਂ ਜ਼ਿਆਦਾ ਨਹੀਂ ਰਿਹਾ, ਮੈਂ ਤਾਂ ਮਾਲਾ ਕਦੇ ਠੰਡੀ ਨਾ ਹੋ ਜਾਏ ਪਨੀਰ ਦੀ ਸਬਜ਼ੀ।
ਹੋਰ।
ਹੂੰ। ਚੱਲ ਪੋਲੀ ਪੋਲੀ ਬੰਦੇ, ਬੈਠਣਾ ਤਾਂ ਮੰਜੇ ਤੇ ਹੈ।
ਹੂੰ, ਜੇ ਪੋਲੀ ਪੋਲੀ ਤੇਰੀ ਜਾਂਦੀ ਹੋਈ ਖੁੱਲ ਗਈ ਰਾਹ 'ਚ ਫੇਰ?
ਖੁੱਲਣ ਵਾਲੀ ਵੀ ਨਾ ਬੰਨੀ, ਕਦੇ ਪਰਦਾ ਪਾਸ ਹੋ ਜੇ।
ਹਾਂ, ਉਹ ਤਾਂ ਤੇ ਕਰਤਾ ਸੀ ਹੁਣ ਜੇ ਮੈਂ ਨਾ ਆਉਂਦੀ।
ਹਾਂ, ਸੱਚੇ ਹੋ ਗਿਆ ਤੀ।
ਮੰਮੀ, ਇੰਨਾ ਨਹੀਂ ਬੰਦੇ ਨੂੰ ਉਹ ਕਰਨਾ ਚਾਹੀਦਾ ਹੈਗਾ। ਸੱਚੀ ਤੂੰ ਤਾਂ ਜਮਾਂ ਹੀ ਭੁਲੱਕੜ ਹੁੰਦੀ ਜਾਣੀ ਹੈ।
ਨਹੀਂ, ਮੈਨੂੰ ਤਾਂ ਧਿਆਨ ਉਧਰ ਹੋ ਗਿਆ ਨਾ ਫਿਰ ਸਬਜ਼ੀ ਕਰਨੀ।
ਚੱਲ ਆ ਜਾ। ਹਾਂ।
ਉਹ ਕੀ ਕਰਦੀ ਹੈ, ਹੈ ਤਾਂ ਨਹੀਂ ਉੱਥੇ?
ਨਾ।
ਅੱਛਾ, ਤੁਰ ਲਿਆ ਫਿਰ ਗਦ ਗਦ।
ਆ ਨਾ ਬਸ।
ਨਹੀਂ, ਆ ਪਰਦੇ 'ਚ ਅੰਦਰੋਂ ਦਿਖਦਾ ਬੰਦਾ, ਦੇਖਦੀ ਤਾਂ ਨਹੀਂ ਥੀ।
ਨਾ ਨਾ, ਜਦੋਂ ਮੈਂ ਆਈ ਉਹ ਤਾਂ ਪਰੇ ਕੰਮ ਕਰਦੀ ਸੀ ਰਸੋਈ 'ਚ।
ਚੱਲ ਸ਼ੁਕਰ ਹੈ।
ਚੱਲ ਚੱਲ, ਬਹਿ ਜਾ। ਛੱਡ ਦੇ। ਬਹਿ ਜਾ ਹੁਣ।
ਹੁਣ ਤਾਂ ਗਈ ਥੀ ਉੱਠ ਕੇ, ਦੁਬਾਰਾ ਫਿਰ ਕਹਿੰਦੀ ਹੈ ਪੈ ਜਾ।
ਹੋਰ ਤੂੰ ਕੀ ਕਰੇਂਗੀ ਹੁਣ?
ਨਹੀਂ, ਸਬਜ਼ੀ ਕਰਨੀ ਨਿਗਾਹ ਹੈ, ਮੰਗਾ ਲਾ ਹੁਣ, ਮਾਰ ਲਾ ਬੋਲੇ, ਖਾ ਕੇ ਪੈ ਜੂੰਗੀ।
ਕਹਿਣੀ ਆ, ਭਾਬੀ ਰੋਟੀ ਲੈ ਕੇ ਆਇਓ ਮੰਮੀ ਖਾਤਰ। ਖਾਂਦੀ ਨਹੀਂ ਪਨੀਰ।
ਨਹੀਂ, ਬਤਾਊਆਂ ਦੀ ਸਬਜ਼ੀ ਨਹੀਂ, ਪਨੀਰ ਦੀ ਨਹੀਂ ਬਣਾਈ, ਇਹ ਤਾਂ ਬਤਾਊਆਂ ਦੀ ਬਣਾ ਰੱਖੀ ਹੈ। ਨਾ ਰੋਟੀ ਚੋਪੜੀ ਹੋਈ, ਪਾਣੀ ਦਾ ਗਲਾਸ ਹੈ, ਹੈ ਰੋਟੀ ਖਾਧੀ ਜਾਊਗੀ?
ਉਹ ਮੈਨੂੰ ਨਹੀਂ ਪਤਾ, ਤੂੰ ਹੀ ਪੁੱਛ ਲੈ, ਬੁਲਾ ਦਿੰਨੀ ਆ ਮੈਂ। ਭਾਬੀ, ਮੰਮੀ ਪੁੱਛਦੀ ਆ ਪਨੀਰ ਦੀ ਸਬਜ਼ੀ ਕਿਉਂ ਨਹੀਂ ਬਣਾਈ?
ਭੈਣੇ, ਪਾਪਾ ਜੀ ਕਹਿ ਗਿਆ ਸੀ ਵੀ ਪਨੀਰ ਦੀ ਸਬਜ਼ੀ ਨਾ ਬਣਾਈ ਅੱਜ, ਬਤਾਊਂ ਬਣਾ ਲਿਓ, ਕਿਉਂਕਿ ਮੰਮੀ ਨੂੰ ਭਾਰੀ ਹੈ ਫਿਰ ਪਨੀਰ। ਫਿਰ ਰੋਟੀ ਮੈਂ ਤਾਂ ਨਹੀਂ ਚੋਪੜੀ, ਮੈਂ ਕਿਹਾ ਚੱਲ ਔਖੇ ਕਰੂਗੀ, ਕਿਤੇ ਖੰਘ ਖੁੰਘ ਹੋ ਜੇ।
ਹੂੰ।
ਨਹੀਂ, ਪਾਪਾ ਤਾਂ ਕਦੇ ਮੇਰੀ ਸਾਈਡ ਦਾ ਹੋਇਆ ਹੀ ਨਹੀਂ, ਉਹਨੂੰ ਤਾਂ ਸਦਾ ਹੀ ਰੱਖੀ ਮੇਰੇ ਨਾਲ। ਠੀਕ ਹੈ, ਹੁਣ ਬੁਢੇਪਾ ਮੈਂ ਤਾਂ ਖਾ ਲੈਂਦੇ ਮੈਨੂੰ।
ਜੇ ਮੰਮੀ ਤੂੰ ਕਹਿੰਦੀ, ਮੈਂ ਪਨੀਰ ਦੀ ਸਬਜ਼ੀ ਬਣਾ ਦਿੰਦੀ ਹਾਂ ਹੁਣ।
ਨਾ ਨਾ ਭਾਬੀ, ਕੋਈ ਨਹੀਂ, ਇਹੀ ਖਾ ਲੂਗੀ।
ਚਲ ਠੀਕ।
ਹੋਰ।
ਲੈ, ਪਾਪੇ ਦੀ ਲੱਗਦੀ ਏ ਵੀ।
ਉਹ ਭਾਈ, ਪਨੀਰ ਤੇਰੇ ਵਾਸਤੇ ਭਾਰੀ ਹੈ, ਚੱਕੀ ਤਾਂ ਤੂੰ ਪਹਿਲਾਂ ਨਹੀਂ ਜਾਂਦੀ ਹੈਗੀ ਗੀ।
ਨਹੀਂ, ਫਿਰ ਕੀ ਹੋ ਗਿਆ ਜੇ ਮਾੜੀ ਮੋਟਾ ਹੋਰ ਭਾਰ ਵੱਧ ਜੂਗਾ?
ਹਲੇ ਹੋਰ ਭਾਰ ਵੱਧ ਜੂ, ਮੋਢੇ ਮੇਰੇ ਤੇ ਪਹਿਲਾਂ ਤੋੜਨ ਵਾਲੇ ਕਰ ਰੱਖੇ ਨੇ, ਤੇਰੇ ਭਾਰ ਦੇ ਥੱਲੇ ਦਬ ਗਈ ਮੈਂ ਤਾਂ।
ਨੀ ਤੂੰ ਤਾਂ ਆਪ ਸੁੰਗੜੇ ਜਾਂਦੀ ਐ, ਹੋਰਾਂ ਨੂੰ ਵੀ ਸੁੰਗੜਨ ਆ ਜਾਂਦੀ ਐ।
ਆਹੀ ਖਾ ਲੈ, ਕੱਲ ਨੂੰ ਇਹ ਵੀ ਨਹੀਂ ਮਿਲਣੀ।
ਹਾਂ, ਕੀ ਗੱਲ, ਕਾਤੋਂ ਨਹੀਂ ਮਿਲਣੀ?
ਜਿਹੇ ਜਿਹੇ ਤੇਰੇ ਲੱਛਣ ਨੇਗੇ।
ਲੱਛਣ ਕੀ ਮੇਰੇ ਮਾੜੇ ਨੇ?
ਉਹ ਅਗਲੀ ਆਪ ਉਹਨੂੰ ਪਤਾ ਨਹੀਂ ਲੱਗੂਗਾ ਵੀ ਇਹਨੂੰ ਦੁੱਖ ਦਰਦ ਹੋ ਰਿਹਾ ਹੈਗਾ ਤੇ ਰੋਟੀ 'ਚ ਚੰਗਾ ਭਾਲਦੀ ਹੈਗੀ ਪਨੀਰ, ਕਦੇ ਕੁਛ ਕਦੇ ਕੁਛ।
ਫਿਰ ਚੰਗੀਆਂ ਹੀ ਖਾਇਆ ਕਰਦੇ ਨੇ ਬੁਢੇਪਾ ਮੈਂ, ਜਿਹੜੇ ਬੰਦੇ ਦਾ ਅੰਗ ਪੈਰ ਟੁੱਟ ਜੇ।
ਹੂੰ, ਖਾ ਲੈ, ਆਹੀ ਖਾ ਲੈ।
ਮੈਂ ਤਾਂ ਇਹ ਖਾਂਦੀ ਨਹੀਂ, ਨਾ ਇਹ ਸਬਜ਼ੀ ਖਾਵਾਂ ਨਾ ਇਹ ਸੁੱਕੀ ਰੋਟੀ ਖਾਵਾਂ। ਠੀਕ ਹੈ, ਮੇਰੇ ਤਾਂ ਟੱਪਦੀ ਨਹੀਂ, ਮੈਂ ਤਾਂ ਵਰਤ ਰੱਖੂੰਗੀ।
ਹੂੰ। ਲੈ ਫੜਾ ਫੜਾ, ਨਾਲੇ ਤਾਂ ਰੋਟੀ ਫੜਾ ਕੇ ਆਉਣੀ ਆ, ਨਾਲੇ ਤੇਰੇ ਲੱਛਣ ਦੱਸ ਕੇ ਆਉਣੀ ਆ।
ਨਾ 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 ਧੀਏ ਨਾ, ਇੱਕ ਦੁੱਧ का गिलास तो मंगा दे, ऊपर ऊपर तो मंगा दे।
ਅੱਛਾ।
हाँ।
ਫੜ।
नहीं टपदी नहीं ये।
ਨਾਲੇ ਕਹੀ ਨਹੀਂ ਦੁੱਧ ਦਾ ਗਲਾਸ ਮੰਗਾ ਦੇ।
दूध का गिलास मंगा दे फिर। ऊपर ऊपर तो पा ले जेवा ना होवे।
ਅੱਛਾ।
हाँ।
ਕੋਈ ਨਹੀਂ, ਲਿਆ ਦਿੰਨੀ ਆ।
ठीक है।
ਖਾ ਲੈ, ਨਖਰੇ ਹੀ ਬਹੁਤ ਕਰਦੀ ਆ। ਭਾਬੀ, ਆਹ ਤੁਸੀਂ ਮਹਾ ਪਾਣੀ ਦੇਤਾ, ਦੁੱਧ ਦੇ ਦਿੰਦੇ ਕੱਚਾ ਮਾੜਾ ਪੀ ਲੈਂਦੀ।
ਭੈਣੇ, ਮੈਂ ਨੈੱਟ ਤੇ ਦੇਖਿਆ ਸੀ, ਕਹਿੰਦੇ ਜਿਹਦਾ ਮਾਸ ਪਾਟਿਆ ਹੁੰਦਾ ਉਹਨੂੰ ਕੱਚਾ ਦੁੱਧ ਨਹੀਂ ਦਿਆ ਕਦੇ, ਰਿਐਕਸ਼ਨ ਕਰ ਜਾਂਦਾ ਹੈ।
ਕਿਧਰੇ ਨਹੀਂ ਇਹਦੇ ਰਿਐਕਸ਼ਨ ਕਰਦਾ, ਕੁਛ ਨਹੀਂ ਹੁੰਦਾ, ਤੂੰ ਪਾ ਦੇ।
ਚੱਲ ਪਾ ਲੈ ਆਪਣੇ ਫਰਿੱਜ ਚੋਂ ਫਿਰ।
ਮਾੜੀ ਮੋਟੀ ਚਰਬੀ ਵੀ ਘਟੂਗੀ ਜੇ ਰਿਐਕਸ਼ਨ ਕਰ ਗਿਆ ਤਾਂ। ਨਖਰੇ ਹੀ ਨਹੀਂ ਪੂਰੇ ਹੁੰਦੇ। ਲੈ ਫੜ, ਪੀ ਲੈ, ਹੁਣ ਤਾਂ ਲੰਘ ਜੂ ਰੋਟੀ।
ਲੰਘੂਗੀ ਹੁਣ तो।
ਹੂੰ, ਦੁੱਧ ਜੋ ਮੈਨੂੰ
ਹੁਣ ਦੁੱਧ ਮਿਲ ਗਿਆ, ਲੈ ਨੀ ਲੈ ਜਾ।
ਰੋਟੀ ਇੱਕ ਸੀਗੀ, ਸਬਜ਼ੀ ਸਾਰੀ ਖਾ ਗਈ।
ਨੀ ਭੜਥਾ ਤੀ।
ਅੱਛਾ, ਹੁਣ ਉਹ ਵੀ ਨਹੀਂ ਛੱਡਿਆ ਦੇਖ।
ਹਾਂ, ਸਵਾਦ ਲੱਗਿਆ ਬਤਾਊਆਂ ਦਾ ਕਰਿਆ ਹੋਇਆ।
ਨਾ, ਪਨੀਰ ਤੋਂ ਬਿਨਾਂ ਤਾਂ ਤੇਰੀ ਕੋਈ ਚੀਜ਼ ਗਲੇ ਤੋਂ ਥੱਲੇ ਉਤਰਦੀ ਨਹੀਂ ਹੈਗੀ ਗੀ।
ਨਹੀਂ, ਉਹ ਵੀ ਮਿਲ ਜੂਗਾ, ਤੁਹਾਨੂੰ ਕਹੀ ਅਗਲੀ ਨੂੰ ਕਰ ਦੂੰਗੀ।
ਚੰਗਾ, ਪੈ ਜਾ ਹੁਣ, ਪੈ ਜਾ ਹੁਣ, ਕਿ ਹੋਰ ਕੋਈ ਕਮੀ ਰਹਿ ਗਈ ਹਲੇ?
ਨੀ ਜੇ ਥੋੜਾ ਜਿਹਾ ਮਿੱਠਾ ਕਰਵਾ ਦਿੰਦੀ ਕੜਾਹ, ਢਿੱਲਾ ਢਿੱਲਾ ਜਿਹਾ ਘਿਓ ਪਾ ਕੇ, ਉਹਦੇ ਵਰਗਾ ਤਾਂ ਕਰਵਾਈ ਨਾ, ਉਹਦੇ ਸੁੱਕਾ ਰਹਿ ਗਿਆ ਸੀ ਘਿਓ ਕਨੀ।
ਪੈ ਜਾ ਪੈ ਜਾ, ਹੁਣ ਤਾਂ ਤੂੰ ਬਤਾਊਆਂ ਦਾ ਭੜਥਾ ਖਾ ਕੇ ਹਟੀ ਹੈਗੀ। ਜੇ ਤੇਰਾ ਆਹੀ ਹਾਲ ਰਿਹਾ ਨਾ, ਤੇ ਜੇ ਉਹਨੂੰ ਮੈਂ ਕਹਿ ਤਾ, ਉਹਨੇ ਚੱਕ ਕੇ ਖੰਡ ਦੀ ਥਾਂ ਤੇ ਨੂਣ ਪਾ ਦੇਣਾ ਹੈਗਾ।
ਨਾ ਨਾ, ਭੜਥਾ ਉਦੋਂ ਸਵਾਦ ਸੀ, ਕਿੰਨਾ ਸਵਾਦ ਸੀ, ਜੀਭਾਂ ਨਾਲ ਲਟਕਦਾ ਗਿਆ ਹੈ।
ਹੂੰ। ਹੂੰ।
ਹੈ ਪਨੀਰ ਦੀ ਸਬਜ਼ੀ ਕਰੀ ਹੈ, ਹਾਂ ਅਗਲੀ ਨਾ ਆਥਣੇ ਦੇਊਗੀ ਮੈਨੂੰ ਕਰਕੇ।
ਚੰਗਾ ਕੋਈ ਨਹੀਂ, ਖਾ ਲਈ, ਹੁਣ ਤਾਂ ਪੈ ਜਾ ਫਿਰ।
ਚੱਲ ਥੋੜਾ ਜਿਹਾ ਟਾਈਮ ਲਾ ਕੇ ਕਰਵਾ ਦੀ, ਅੱਧੇ ਘੰਟੇ ਤੇ।
ਮੈਂ ਤੇਰੀ ਪੀਏ ਲੱਗ ਰਹੀ ਆ ਵੀ ਤੂੰ ਮੈਨੂੰ ਹੁਕਮ ਦੇਈ ਜਾਵੇਂ ਤੇ ਮੈਂ ਅੱਗੇ ਜਾ ਕੇ ਸਪਲਾਈ ਕਰੀ ਚੱਲਾਂ?
ਨਹੀਂ ਸਲਾਹ ਵੀ ਤੈਂ ਦੀ ਥੀ, ਹੋਰ ਸਪਲਾਈ ਕੌਣ ਕਰੂਗਾ?
ਜੇ ਸਲਾਹ ਦਿੱਤੀ ਹੈ ਫਿਰ ਭਾਈ ਐਂ ਤਾਂ ਹੈ ਨਹੀਂਗਾ ਵੀ ਸਾਰਾ ਦਿਨ ਤੂੰ ਮਿੰਟ ਮਿੰਟ ਬਾਅਦ ਮੈਨੂੰ ਹੁਕਮ ਲਾਈ ਚੱਲੇ ਤੇ ਮੈਂ ਗਾਹਾਂ ਜਾ ਕੇ ਦੱਸੀ ਚੱਲਾਂ।
ਫਿਰ ਹੋਰ ਮੈਂ ਜਾਵਾਂ ਛਾਲਾਂ ਮਾਰਦੀ? ਤੈਂ ਸਲਾਹ ਦੀ ਥੀ, ਤੂੰ ਹੀ ਬਿਠਾਓਗੀ ਮੰਜੇ ਤੇ।
ਵਗ ਜਾ। ਨਹੀਂ ਨਹੀਂ, ਤੂੰ ਜਾ, ਛਾਲਾਂ ਮਾਰਦੀ ਜਾ ਤਾਂ ਸਹੀ।
ਛਾਲਾਂ ਮਾਰਦੀ ਐਵੇਂ ਜਾਊਂ? ਤੈਂ ਸਲਾਹ ਦੀ ਥੀ, ਤੂੰ ਹੀ ਹੁਣ ਪੁਗਾਵੇਗੀ ਇਹਨੂੰ।
ਲੱਗ ਜੂ ਤੇ ਇੰਨਾ ਟਾਈਮ ਐ ਨਾ ਬੈਠ, ਅਗਲੀ ਨੂੰ ਸ਼ੱਕ ਪੈ ਜੂਗਾ। ਪੈ ਜਾ ਮਾਤਾ, ਪੈ ਜਾ।
ਨਹੀਂ ਸ਼ੱਕ ਕਿਵੇਂ ਪੈ ਜੂਗਾ? ਆ ਭੁੱਲ ਨਾ ਜਾਈ ਕੜੇ ਵਾਲੀ ਗੱਲ, ਢਿੱਲਾ ਢਿੱਲਾ ਕਰਾ ਦੀ।
ਚੰਗਾ ਕੋਈ ਨਹੀਂ, ਜੇ ਥੋੜ੍ਹਾ ਜਿਹਾ ਕਰੜਾ ਹੋ ਗਿਆ ਨਾ, ਗੜਬੀ ਪਾਣੀ ਦੀ ਪਈ ਹੈਗੀ, ਚੱਕ ਕੇ ਪਾ ਲਈ ਵਿੱਚ।
ਨਾ ਨਾ, ਪਾਣੀ ਨਾਲ ਨਹੀਂ ਉਹ ਸਵਾਦ ਬਣਦਾ, ਘਿਓ ਨਾਲ ਬਣਦਾ ਹੈ।
ਚੰਗਾ ਪੈ ਜਾ।
ਹਾਂ ਯਾਦ ਰੱਖੀ ਗੱਲ, ਬਾਰ ਬਾਰ ਨਾ ਮੈਨੂੰ ਕਹਿਣੀ ਪੈ ਜੇ।
ਚਾਦਰ ਨਾ ਆ ਲੈ ਕੇ ਮੂੰਹ ਤੇ ਪੈ ਜਾ, ਥੋੜਾ ਟਾਈਮ ਆਰਾਮ ਕਰੇਂਗੀ, ਮੈਨੂੰ ਵੀ ਆਰਾਮ ਰਹੂਗਾ।
ਤੈਨੂੰ ਆਰਾਮ ਦੀ ਹੋ ਰਹੀ ਹੈ, ਮੈਂ ਬਾਹਰ ਜਾਣ ਕਹਿੰਦੀ ਵੀ ਬੈਠੀ ਆ।
ਹੋਰ ਹੋਰ ਗੱਲਾਂ ਵਾਸਤੇ ਨਾ ਚੁਗਲੀਆਂ ਵਾਲੇ ਕੀੜੇ ਨਹੀਂ ਤੈਨੂੰ ਟਿਕਣ ਦਿੰਦੇ ਹੋਣੇ।
ਨਹੀਂ ਮੈਂ ਤਾਂ ਕਿਸੇ ਨੂੰ ਦੱਸਿਆ ਵੀ ਨਹੀਂ, ਕੋਈ ਵੀ ਨਹੀਂ ਮੇਰਾ ਪਤਾ ਲੈਣ ਆਈ ਹੈਂ।
ਫੇਰ
ਜੇ ਆ ਐਟਿੰਗ ਜੀ ਬਾਹਰ ਬਣ ਜਾਂਦੀ ਫਿਰ ਤਾਂ ਖਬਰ ਕੋਈ ਆ ਹੀ ਜਾਂਦਾ, ਕਹਿੰਦੀ ਸੀ ਭਾਈ ਡਿੱਗੀ। ਕਿਸੇ ਨੇ ਨਹੀਂ ਹੁਣ ਤਾਂ ਪਤਾ, ਕੋਈ ਸਹੇਲਣ ਵੀ ਨਹੀਂ ਆਈ ਮੇਰੀ ਤਾਂ।
ਬੁਲਾਵਾਂ?
ਬੁਲਾ ਲਿਆ ਜੇ ਕੋਈ ਖੜੀ ਹੋ ਬਾਹਰ ਗਲੀ ਮੈਂ।
ਤੇਰੇ ਵਰਗੀਆਂ ਉਹ ਨੇਗੀਆਂ, ਰਹਿਣ ਦੇ, ਟਿਕੀ ਰਹਿ ਹਲੇ।
ਨਹੀਂ ਕੀ ਗੱਲ ਮੇਰੇ ਵਰਗੀ ਕਾਹਤੋਂ ਹੈ?
ਹੋਰ ਚੁਗਲੀਆਂ ਉਹ ਕਰਦੀਆਂ ਨੇ।
ਨਹੀਂ ਚੁਗਲੀ ਕਿਹੜਾ ਕਿਸੇ ਦੀ ਕਰਦੇ ਆ, ਆਪਦੀ ਇਹ ਕਰਦੇ ਆ, ਨੂੰਹ ਪੁੱਤਾਂ ਦੀ।
ਦੇਖ ਦੇਖ, ਵਾਹ।
ਹਾਂ ਨਹੀਂ ਤੇਰੀ ਅਜੇ ਉਮਰ ਨਹੀਂ ਹੋਈ, ਇਹ ਉਮਰਾਂ ਨਾ ਜਿਹੜੀ ਤੇਰੀ ਹੈ ਤੇ ਮੇਰੀ ਹੈ, ਇਹ ਸਾਡੀ ਤਾਂ ਹੁਣ ਖੁਰਾਕਾਂ ਨੇ। ਹੁਣ ਬੁੜੀਆਂ ਠੇਰੀਆਂ ਇੱਥੇ ਬੈਠੀ ਤੇ ਮਿਲ ਜਾਂਦੀਆਂ ਨੇ, ਨਾਲੇ ਤਾਂ ਢਿੱਡ ਮੈਂ ਹੌਲਾ ਕਰ ਲੈਂਦੀ, ਨਾਲੇ ਅਗਲੀਆਂ ਕਰ ਲੈਂਦੀਆਂ ਨੇ। ਕਿਸੇ ਕਾ ਧੀ ਪੁੱਤ ਮਾੜਾ ਹੈ, ਕਿਸੇ ਦੀ ਨੂੰਹ ਮਾੜੀ ਹੈ, ਕਿਸੇ ਕਾ ਪੁੱਤ ਮਾੜਾ ਹੈ, ਉਹ ਢਿੱਡ ਮਾੜਾ ਮੋਟਾ ਫਰੇਮਾ ਹੌਲਾ ਹੋ ਜਾਂਦਾ ਹੈ। ਜੇ ਅਗਲਾ ਅੰਦਰੇ ਰੱਖੇ ਗੋਲਾ ਬਣ ਜਾਂਦਾ ਗੋਲਾ।
ਇਸ ਹਿਸਾਬ ਨਾਲ ਤਾਂ ਤੈਨੂੰ
ਠੀਕ ਹੈ, ਜਦ ਤੂੰ ਮੇਰੀ ਉਮਰ ਦੀ ਹੋਗੀ ਨਾ ਫਿਰ ਮੈਂ ਤੈਨੂੰ ਦੱਸੂਗੀ।
ਚੱਲ ਚੰਗਾ, ਹੁਣ ਸੋ ਜਾ ਫਿਰ।
ਹਾਂ ਸੋ ਕਿਵੇਂ ਜਾਵਾਂ, ਹੁਣ ਬਾਹਰ ਦੀ ਨਿਗਾਹ ਹੋ ਰਹੀ ਹੈ ਮੇਰੇ ਤਾਂ।
ਫਿਰ ਐਂ ਕਰ, ਵਗ ਜਾ ਬਾਹਰ, ਉੱਠ ਕੇ ਭੱਜ ਜਾ।
ਐ ਜਾ ਵੀ ਨਹੀਂ ਸਕਦੀ, ਫਿਰ ਮੇਰਾ ਪਾਦ ਪੱਟਿਆ ਜਾਊਗਾ।
ਜਾ ਤਾਂ ਸਹੀ। ਫਿਰ ਮੰਮੀ ਐਂ ਕਰ, ਥੋੜੀ ਦੇਰ ਇਹਨੂੰ ਨਾ ਲੈ ਕੇ ਤੇ ਪੈ ਜਾ, ਛੱਡ ਇਹਨੂੰ, ਪੈ ਜਾ 10 ਮਿੰਟ।
ਐ ਕਿਵੇਂ ਪੈ ਜਾ ਭਾਈ, ਧੱਕੇ ਸਵਾਉਂਦੀ ਐ ਲੈ।
ਆਹੀ ਪੱਟੀ ਖੋਲ ਕੇ ਨਾ ਮੈਂ ਮੂੰਹ ਤੇ ਬੰਨ ਦੂੰ ਜੇ ਤੂੰ ਨਾ ਟਿਕੀ।
ਆਹੋ ਆਹੋ, ਇਹ ਮੂੰਹ ਤੇ ਰਹਿ ਗਈ ਕਸਰ, ਪੈਰ ਤੇ ਤਾਂ ਬਣਾਤੀ ਤੈਨੇ। ਠੀਕ ਹੈ, ਕਹਿ ਦੇਣ
ਬੰਨਣੀ ਤਾਂ ਅਸਲ 'ਚ ਮੂੰਹ ਤੇ ਹੀ ਸੀਗੀ ਮੈਨੂੰ ਲੱਗਦਾ।
ਸਲਾਹ ਵੀ ਦੇਣ ਵਾਲੀ ਆਪ ਹੁਣ ਮੂੰਹ ਤੇ ਵੀ ਲੱਗੀ ਬੰਨਣ।
ਚੰਗਾ ਪੈ ਜਾ ਮੰਮੀ, ਮੈਥੋਂ ਨਹੀਂ ਤੇਰੇ ਨਾਲ ਮੱਥਾ ਵੱਜਦਾ ਬਈ, ਮੇਰੀ ਤਾਂ ਸਾਰੀ ਐਨਰਜੀ ਖਤਮ ਹੋ ਗਈ ਸੱਚੀ ਬੋਲ ਬੋਲ ਕੇ।
ਹੋਰ ਦੇਈ ਸਲਾਹ ਕਿਸੇ ਨੂੰ?
ਮੈਂ ਤਾਂ ਤੈਨੂੰ ਦੇ ਕੀ ਸਲਾਹ, ਪਛਤਾਈ ਜਾਨੀ ਆ।
ਨਹੀਂ ਹੋਰ ਸੋਚ ਲੈ ਕੁਛ।
ਪੈ ਜਾ ਕਿ ਬੁਲਾਵਾਂ ਭਾਬੀ ਨੂੰ?
ਨਾ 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 ਨਾ, ਉਹਨੂੰ ਨਾ ਬੁਲਾਈ।
ਪੈ ਜਾ। ਦਿਮਾਗ ਖਰਾਬ। ਓਹੋ।
ਮੰਮੀ, ਮੰਮੀ, ਭੂਆ, ਮੰਮੀ ਕਿੱਥੇ ਐ?
ਤੇਰੀ ਮੰਮੀ ਮੈਂ ਸਗਣ ਹੀ ਜਾ ਰਹੀ ਉੱਧਰ।
ਠੀਕ ਹੈ। ਮੰਮੀ।
ਹਾਂ ਪੁੱਤ।
ਮੰਮੀ, ਮੈਂ ਤਾਂ ਸੋ ਕੇ ਵੀ ਉੱਠ ਗਈ, ਕਦੋਂ ਚੱਲਾਂਗੇ ਨਾਨੀ ਕੋਲੇ?
ਪੁੱਤ, ਆਪਾਂ ਨੂੰ ਕੌਣ ਜਾਣ ਦਿੰਦਾ ਹੈਗਾ?
ਕਿਉਂ ਮੰਮੀ? ਡੈਡੀ ਤੋਂ ਮੈਂ ਪੁੱਛ ਲੂੰਗੀ।
ਤੇਰਾ ਡੈਡੀ ਤਾਂ ਕੋਈ ਨਹੀਂ ਰੋਕਦਾ ਪੁੱਤ।
ਹੋਰ ਕੌਣ ਰੋਕਦਾ ਹੈ?
ਤੇਰੇ ਡੈਡੀ ਦੀ ਮਾਂ ਰੋਕਦੀ ਹੈ ਪੁੱਤ।
ਬੇਬੇ ਆਪਾਂ ਨੂੰ ਕੀ ਕਹਿੰਦੀ ਐ?
ਜੇ ਪੁੱਤ ਤੂੰ ਚਾਹੇ ਤਾਂ ਆਪਾਂ ਜਾ ਸਕਦੇ ਹਾਂ।
ਕਿਵੇਂ ਮੰਮੀ?
ਤੇਰੀ ਬੇਬੇ ਜਿਹੜਾ ਪੈਰ ਨਹੀਂ ਦੁਖਦਾ, ਉਹ ਮੰਜੇ ਤੇ ਪਾਣਾ ਤੇ ਬਹਿ ਜੀ ਜਾ ਕੇ, ਕਦੇ ਪੈਰ ਤੇ ਪੈਰ ਲਾਈ, ਕਦੇ ਹੱਥ ਲਾਈ, ਠੀਕ ਹੈ? ਜੇ ਤੈਨੂੰ ਤੇਰੀ ਬੇਬੇ ਜਾਂ ਤੇਰੀ ਭੂਆ ਠਾਵੇ, ਜਮਾ ਨਾ ਉੱਠੀ ਪੁੱਤ। ਜਿਹੜਾ ਕੁਛ ਤੈਨੂੰ ਮੈਂ ਕਹਿੰਦੀ ਹਾਂ, ਉਹ ਕੁਛ ਕਰ।
ਮੰਮੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਬੇਬੇ ਝੂਠ ਬੋਲੀ ਜਾਂਦੀ ਐ।
ਚੱਲ ਪੁੱਤ, ਕੁਛ ਵੀ ਹੈ, ਤੂੰ ਉਹੀ ਕੰਮ ਕਰ ਜਿਹੜਾ ਕੰਮ ਮੈਂ ਤੈਨੂੰ ਕਹਿ ਰਹੀ ਹਾਂ। ਚੱਲ ਮੇਰਾ ਪੁੱਤ।
ਠੀਕ ਹੈ।
ਮਨਦੀਪ, ਉਰੇ ਆ ਜਾ ਪੁੱਤ, ਮੇਰੇ ਕੋਲ ਬੈਠ ਜਾ।
ਨਾ ਭੂਆ, ਮੈਂ ਤਾਂ ਉਰੀ ਬੈਠੂੰਗੀ ਬੇਬੇ ਕੋਲੇ।
ਨਹੀਂ, ਬਹਿ ਜਾਂਦੇ ਦਾਦੀ ਕੋਲੇ।
ਓਹੋ, ਉਰੇ ਇੰਨੀ ਜਗ੍ਹਾ ਪਈ ਹੈਗੀ, ਬੇਬੇ ਦਾ ਪੈਰ ਦੁਖਦਾ, ਤੈਨੂੰ ਪਤਾ ਨਹੀਂ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬੈਠਣ ਦੇ, ਬੈਠਣ ਦੇ ਦਾਦੀ ਕੋਲੇ, ਕੁਛ ਨਹੀਂ ਹੁੰਦਾ।
ਨਾ, ਮੈਂ ਤਾਂ ਉਰੀ ਬੈਠੂੰਗੀ ਭੂਆ।
ਮੰਨ ਜਾ ਮਾਤਾ, ਹਲੇ ਵੀ ਮੰਨ ਲੈ ਤੂੰ ਮੇਰੀ।
ਨਹੀਂ, ਤੂੰ ਕੱਲ ਦੀ ਵਾਲੀ ਨਹੀਂ ਮੁੱਚਣ ਲੱਗੀ।
ਤੇਰੀ ਭਲਾਈ ਖਾਤਰ ਹੀ ਕਹਿਨੀ ਆ।
ਨੀ ਕੀ ਭਲਾਈ ਵਾਸਤੇ ਕਹਿੰਦੀ ਆ? ਓਹੋ, ਗਰਮੀ ਆ ਗਈ। ਓਹੋ, ਗਰਮੀ ਵਾਲੀ ਹੋਣ ਲੱਗੀ ਹੁਣ ਤਾਂ। ਪੁੱਤ, ਨਾਨਕੇ ਨੀ ਜਾਂਦੀ?
ਨਾ ਬੇਬੇ, ਮੈਂ ਤੈਨੂੰ ਛੱਡ ਕੇ ਨਹੀਂ ਜਾਂਦੀ ਹੈਗੀ।
ਚਾ ਦੇਖ, ਮੇਰੀ ਪੋਤੀ ਕਿੰਨਾ ਪਿਆਰ ਕਰਦੀ ਐ।
ਦਿਖਣ ਲੱਗ ਰਿਹਾ ਮੈਨੂੰ ਉਹ ਤਾਂ।
ਇੱਕ ਤੂੰ ਜਿਹੜੀ ਬਾਪ ਵਰਗੇ ਸੜੇ ਜਾਂਦੀ ਐ।
ਲੈ ਹੁਣ ਵਿਚਾਰੇ ਪਾਪੇ ਨੇ ਕੀ ਕਹਿਤਾ ਤੈਨੂੰ? ਉਹਦੇ ਤਾਂ ਮਗਰ ਹੀ ਪਈ ਰਹਿਣੀ ਆ ਸਾਰਾ ਦਿਨ ਤੂੰ।
ਨਹੀਂ, ਮਗਰੇ ਕਿਉਂ ਪਈ ਰਹਿਨੀ ਐ? ਉਹੀ ਕਹਿਣਾ, ਕਦੇ ਤੇਰਾ ਮਾਸ ਲਮਕਦਾ, ਕਦੇ ਕਹੂਗਾ ਕੱਚਾ ਦੁੱਧ ਨਹੀਂ ਪੀਣਾ, ਕਦੇ ਕਹੇਗਾ ਤੱਤਾ ਨਹੀਂ ਪੀਣਾ।
ਉਹ ਫਿਰ ਚੰਗੇ ਵਾਸਤੇ ਹੀ ਕਹਿੰਦਾ ਹੈਗਾ।
ਸੁਆਹ ਕਹਿੰਦਾ ਹੈ, ਤੱਤੇ ਵਾਸਤੇ ਨਾਲੇ ਠੰਡੇ ਵਾਸਤੇ।
ਚੱਲ ਬੇਬੇ, ਮੈਂ ਜਾਨੀ ਆ।
ਪੈ ਜਾ ਹੁਣ, ਸਾਰਾ ਦਿਨ ਲੜਾਈ ਕਰਵਾ ਲਓ ਇਹ ਤਾਂ ਜਿੰਨੀ ਮਰਜ਼ੀ।
ਨਹੀਂ, ਸੱਚੀਆਂ ਬੋਲਦੀਆਂ, ਝੂਠੀ ਨਹੀਂ ਬੋਲਦੀ।
ਦੇਖਿਆ ਮੰਮੀ, ਕੋਈ ਨਹੀਂ ਦੁਖਿਆ ਬੇਬੇ ਦਾ ਪੈਰ।
ਹਾਂ ਪੁੱਤ, ਮੈਂ ਦੇਖ ਲਿਆ। ਕੋਈ ਨਾ, ਤੂੰ ਖੇੜੇ ਤੇਰੇ ਚਾਚੇ ਕੇ ਜਾ ਕੇ, ਚੰਗਾ?
ਠੀਕ।
ਹਾਂ। ਲੈ ਆ ਵੀ ਇੱਕ ਧੀ ਦੀ ਮਾਂ ਹੈਗੀ, ਜੇ ਕੋਈ ਇਹਦੀ ਧੀ ਨਾਲ ਕੋਈ ਐਵੇਂ ਦਾ ਕਰੇ। ਪਰ ਮੈਂ ਦੇਖਦੀ ਹਾਂ ਜਾ ਕੇ ਕੀ ਬਣਦਾ। ਮੰਮੀ, ਤੇ ਆਹ ਸਾਰਾ ਕੁਝ ਮੈਨੂੰ ਪੇਕੇ ਜਾਣ ਵਾਸਤੇ ਕਰਿਆ ਤੀ ਵੀ ਮੈਂ ਪੇਕੇ ਨਾ ਜਾ ਸਕਾਂ।
ਕੀ ਕਹੀ ਜਾਂਦੇ ਹੋ ਭਾਬੀ?
ਭੈਣੇ ਬਹਿ ਜਾ, ਤੂੰ ਕੋਈ ਨਿਆਣੀ ਨਹੀਂ ਹੈਗੀ, ਠੀਕ ਹੈ ਨਾ? ਜਦੋਂ ਮੰਮੀ ਅੱਜ ਨਹਾਉਣ ਨਹੀਂ ਗਈ ਸੀ, ਮੈਂ ਸਾਰਾ ਕੁਝ ਦੇਖ ਲਿਆ ਤੀ, ਜਦੋਂ ਮੰਮੀ ਪੱਟੀ ਭੁੱਲਿਆ ਤੀ ਨਹਾਣੇ ਵਿੱਚ। ਜੇ ਮੰਮੀ ਦੇ ਸੱਟ ਵੱਜੀ ਹੁੰਦੀ, ਕੋਈ ਡਾਕਟਰ ਕੋਈ ਗੋਲੀ ਵੀ ਲੈਂਦੀ ਮੰਮੀ। ਕੋਈ ਡਾਕਟਰ ਹੀ ਨਹੀਂ ਆਇਆ ਕੱਲ੍ਹ ਦਾ ਘਰੇ।
ਲੈ ਭਾਬੀ, ਜ਼ਰੂਰੀ ਥੋੜਾ ਨਾ ਵੀ ਡਾਕਟਰ ਘਰੇ ਆਊਗਾ। ਮੰਮੀ ਆਉਂਦੇ ਹੋਏ ਦਵਾਈ ਲੈ ਆਈ ਸੀ, ਬਾਕੀ ਟੀਕਾ ਵੀ ਲਵਾਏ ਸੀ। ਲਵਾਏ ਸੀ ਨਾ ਮੰਮੀ ਟੀਕਾ?
ਠੀਕ ਆ।
ਹਾਂ, ਟੀਕਾ।
ਹਾਂ, ਟੀਕਾ ਲਵਾ ਲਿਆ ਤੀ ਮੈਂ।
ਹਾਂ ਮੰਮੀ ਝੂਠ ਮਾਰੀ ਜਾਨੀ ਹੈਗੀ। ਜਿਹੜੀ ਆਪਾਂ ਮਾਲਸ਼ ਨਹੀਂ ਕਰਿਆ ਕਰਦੇ ਧੂਪ ਨਾਲ, ਉਹਦੀ ਸਮੈਲ ਦੂਰ ਦੂਰ ਜਾਂਦੀ ਹੈ। ਤੇਰੇ ਤਾਂ ਮੈਂ ਲਵੇ ਬੈਠੇ ਤਾਂ ਵੀ ਨਹੀਂ ਆਉਂਦੀ ਮੈਨੂੰ ਤਾਂ।
ਓਹੋ ਭਾਬੀ, ਜ਼ਰੂਰੀ ਥੋੜਾ ਨਾ ਹੈ, ਕਈ ਟਿਊਬ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦੀ ਸਮੈਲ ਨਹੀਂ ਹੁੰਦੀ ਹੈਗੀ ਗੀ।
ਬਸ ਕਰ ਭੈਣੇ। ਮੰਮੀ, ਤੇਰੇ ਦਰਦ ਕਿੰਨਾ ਕੁ ਹੁੰਦਾ ਹੈਗਾ ਪੈਰ 'ਚ?
ਦਰਦ ਮੇਰਾ ਬਥੇਰਾ ਹੁੰਦਾ ਹੈ, ਲੋਈ ਵੀ ਨਹੀਂ ਲਈ ਜਾਂਦੀ।
ਮੰਮੀ, ਤੇਰੇ ਕੋਲ ਮਨਦੀਪ ਇੰਨਾ ਚਿਰ ਬੈਠੀ ਰਹੀ ਆ, ਉਹਨੇ ਤੇਰਾ ਪੈਰ ਦੱਬਿਆ, ਤੈਨੂੰ ਉਦੋਂ ਤਾਂ ਪਤਾ ਨਹੀਂ ਲੱਗਿਆ ਹੈਗਾ।
ਕਿਉਂ, ਬਿਠਾ ਲੈ ਹੋਰ ਪੋਤੀ ਨੂੰ।
ਭੈਣੇ, ਪਤਾ ਤੈਨੂੰ ਵੀ ਆ, ਪਤਾ ਮੈਨੂੰ ਵੀ ਆ, ਪਰ ਮੰਮੀ ਝੂਠੀ ਆ ਤਾਂ ਨਹੀਂ ਬੋਲਦੀ ਹੈਗੀ। ਤੂੰ ਵੀ ਨਾਲ ਹੀ ਹੈਗੀ, ਤੂੰ ਕਿਹੜਾ ਅੱਡ ਹੈਗੀ? ਮੈਨੂੰ ਕੁੜੀ ਨੇ ਉਹਦੀ ਦੱਸਤਾ ਤੇ ਆਨਸਾਰ ਬਾਹਰੋਂ ਵੀ ਮੰਮੀ ਬੇਬੇ ਝੂਠ ਬੋਲਦੀ ਹੈਗੀ।
ਬਸ।
ਮੰਮੀ, ਕੱਲ ਨੂੰ ਆਪਣੀ ਸੰਦੀਪ ਦਾ ਵਿਆਹ ਵੀ ਹੋਊਗਾ, ਜੇ ਇਹਨੂੰ ਕੋਈ ਨਾ ਆਣ ਦੇਵੇ ਤੇਰੇ ਤੇ ਕੀ ਬੀਤੂਗੀ?
ਹੈ ਕਿਵੇਂ ਨਹੀਂ ਆਣ ਦੇਊਗਾ ਕੋਈ?
ਮੈਂ ਤਾਂ ਦੋਏ ਦਿਨ ਲਾ ਕੇ ਆਣੇ ਦੀ ਮੇਰੇ ਪੇਕੇ।
ਦੋਏ ਦਿਨ ਲਾ ਕੇ ਆਂਦੀ?
ਹੋਰ ਕਿੰਨੇ ਕੁ ਦਿਨ ਲਾਂਦੀ? ਮੇਰੇ ਤਾਂ ਤੇਰੇ ਬਿਨਾਂ ਊਂ ਨਹੀਂ ਜੀ ਲੱਗਦਾ ਹੈਗਾ।
ਨਹੀਂ, ਇਹ ਤਾਂ ਕਹਿੰਦੀ ਸੀ 25-30 ਦਿਨ ਲਾ ਕੇ ਆਊਗੀ।
ਇੰਨੇ ਦਿਨ ਕਦੇ ਲਾ ਕੇ ਆਈ ਆ ਮੰਮੀ ਮੈਂ?
ਮੈਨੂੰ ਐਂ ਸੀ, ਮੈਂ ਕਿਹਾ ਗਈ ਗਵਾਈ ਹੈਗੀ, ਟਾਈਮ ਤਾਂ ਲੱਗ ਹੀ ਜਾਂਦਾ ਗਿਆ ਨੂੰ।
ਕੀ ਪਤਾ, ਮੈਨੂੰ ਤਾਂ ਕਹਿੰਦੀ 20-22 ਦਿਨ ਤੋਂ ਲਾ ਕੇ ਆਊਗੀ ਇਹ।
ਦੇਖ, ਮਿੰਟ 'ਚ ਟੀਮ ਬਦਲ ਲੈਂਦੀ ਐ।
ਨਹੀਂ, ਟੀਮ ਕਿਉਂ ਬਦਲ ਲੈਂਦੀ ਆ? ਤੈਂ ਪੜ੍ਹਤ ਪੜਾਈ ਥੀ, ਤੈਂ ਕਿਹਾ ਸੀ 20-22 ਦਿਨ ਲਾ ਕੇ ਆਊਗੀ, 20-22 ਦਿਨਾਂ ਤੋਂ ਮੈਂ ਡਰ ਗਈ। ਨੂੰ ਮੇਰੇ ਬਿਨਾਂ ਜੀ ਨਹੀਂ ਲਾਂਦੀ। ਦੇਖ ਇੰਨੀ ਸਿਆਣੀ ਐ, ਅਰ ਤੂੰ ਕੀ ਪੜ੍ਹਤਾਂ ਪੜਾਈਆਂ ਨੇ।
ਮਿੰਟ 'ਚ ਪਾਰਟੀ ਬਦਲ ਲੈਣੀ ਐ ਮਾਤਾ।
ਨਹੀਂ, ਪਾਰਟੀ ਤਾਂ ਫਿਰ ਸੱਚੀ ਬਦਲੀ ਐ ਇਹਦੀ ਗੱਲਾਂ ਸੁਣ ਕੇ। ਚੱਲ ਕੋਈ ਨੀ ਧੀਏ, ਆਸੂ ਕੁੱਤੇ ਤੇ ਦੇਖ ਕੇ ਕੋਈ ਰਿਸ਼ਤਾ ਇਹਦਾ ਫਾਹਾ ਵੜ ਦੂੰ।
ਮੰਮੀ, ਇਹਦਾ ਫਾਹ ਤਾਂ ਆਪਾਂ ਤਾਂ ਵੱਢਾਂਗੇ ਜੇ ਤੂੰ ਇਹਦੇ ਪਿੱਛੇ ਨਾ ਲੱਗਦੀ।
ਹੋਰ ਵੜ ਤੂੰ ਫਾ।
ਇੰਨੀ ਮੂਰਖ ਕੌਣ ਹੁੰਦੀ ਜਿਹੜੀ ਧੀ ਪਿੱਛੇ ਲੱਗ ਜਾਂਦੀ? ਇਹ ਤਾਂ ਨਿਆਣੀ ਮੱਤ ਦੀ ਜਾਂਦਾ, ਚੱਲ ਤੈਨੂੰ ਕਹਿਣਾ ਹੀ ਨੇ ਕਹਿਤਾ, ਤੂੰ ਕਿਉਂ ਲੱਗੀ ਇਹਦੇ ਪਿੱਛੇ?
ਚੱਲ ਹੁਣ ਨੀ ਧੀਏ ਮੈਂ ਲੱਗਦੀ ਇਹਦੇ ਪਿੱਛੇ, ਹੁਣ ਬਸ ਇਹਦਾ ਫਾਹਾ ਵੱਢ ਦੂੰਗੀ।
ਮੰਮੀ, ਆਪਾਂ ਨੇ ਇੰਨੀ ਕਾਹਲੀ ਕਿਉਂ ਕਰਨੀ ਹੈਗੀ? ਇਹਨੇ ਵਿਚਾਰੇ ਨੇ ਤੇਰਾ ਫਾਇਦਾ ਸੋਚਿਆ ਨਾ, ਆਪ ਤਾਂ ਕਾਲਜ ਵਗ ਜਾਂਦੇ ਵੀ ਚੱਲ ਮੰਮੀ ਔਖੀ ਹੋਊਗੀ ਕੰਮ ਨਹੀਂ ਉਹ। ਮੰਮੀ, ਤੂੰ ਭਾਂਡੇ ਇੱਕ ਪਾਸੇ ਇਕੱਠੇ ਕਰ ਦਿੰਦੀ ਖੁੰਝੇ 'ਚ, ਮੈਂ ਆ ਕੇ ਮਾਂਜ ਲਾਂਦੀ।
ਕੋਈ ਨਹੀਂ ਭਾਬੀ, ਕਰ ਲਾਂਗੇ ਕੰਮ, ਤੁਸੀਂ ਜਾ ਆਓ। ਰਲ ਮਿਲ ਕੇ ਕਰ ਲਾਂਗੇ, ਹਨਾ ਮੰਮੀ?
ਆਹੋ, ਕਰ ਲਿਆਂਗੇ ਰਲ ਮਿਲ ਕੇ, ਹੁਣ ਤਾਂ ਕਰੇਗੀ ਰਲ ਮਿਲ ਕੇ, ਪਹਿਲਾਂ ਤਾਂ ਨਹੀਂ ਕਰਿਆ।
ਹਾਂ।
ਪਰ ਮੰਮੀ, ਮੈਨੂੰ ਇੱਕ ਗੱਲ ਦੱਸ, ਜਿਹੜੀ ਤੂੰ ਆਹ ਕੂਕ ਜੀ ਮਾਰਦੀ ਤੀ, ਕਿੱਥੋਂ ਸਿੱਖੀ ਤੀ?
ਨਹੀਂ, ਉਹ ਤਾਂ ਮੇਰੇ ਭਰਜਾਈ ਮਾਰਦੀ ਤੀ, ਉੱਥੋਂ ਸਿੱਖੀ ਦੀ, ਪੇਕੇ ਤੋਂ ਸਿੱਖਦੇ ਹੁੰਦੇ ਨੇ।
ਅੱਛਾ, ਕਿਵੇਂ ਜੀ ਮਾਰਿਆ ਕਰਦੀ ਹੋ? ਕਾਹ ਤੋਂ ਮਾਰਦੀ ਹੁੰਦੀ, ਐਵੇਂ ਦੱਸ ਦੇ।
ਨਹੀਂ, ਉਹਦੇ ਜਵਾਕ ਵੀ ਪੈਰ ਧਰ ਦਿੰਦਾ ਨਾ ਉਹਦੇ ਪੈਰ ਤੇ ਪੈਰ, ਉਹ ਤਾਂ ਵੀ ਐਂ ਕਰਦੀ ਹੁੰਦੀ।
ਹੂੰ।
ਫਿਰ ਪੇਕਿਆਂ ਦੀ ਤਾਂ ਗੁੜਤੀ ਮਿਲਦੀ ਹੁੰਦੀ ਹੈ, ਇਹ ਸੰਸਕਾਰ ਪੇਕਿਆਂ ਦੇ ਹੁੰਦੇ ਹੁੰਦੇ ਨੇ।
ਅੱਛਾ, ਪੇਕਿਆਂ ਦੀ ਗੁੜਤੀ ਮਿਲੀ ਹੋਈ ਹੈ ਫਿਰ ਤੈਨੂੰ। ਆਈ ਬੜੇ ਸੰਸਕਾਰ ਮਿਲੇ, ਦੇਖ ਸੱਟ ਦੇ ਵੀ ਕੂਕ ਮਾਰੀ ਉਦੋਂ ਮਾਰੀ।
ਹੈ ਇਹ ਸੰਸਕਾਰ ਹੀ ਹੁੰਦੇ। ਚੱਲ ਕੋਈ ਨੀ ਧੀਏ, ਤੂੰ ਜਾ ਪੇਕੇ, 2 ਦਿਨ ਲਾਇਆ ਭਾਵੇਂ 4 ਦਿਨ ਲਾਇਆ, ਜ਼ਿਆਦੇ ਤਾਂ ਲਾਈ ਨਾ।
ਨਾ ਮੰਮੀ, ਜ਼ਿਆਦਾ ਦਿਨ ਨਹੀਂ ਲੈਂਦੀ ਆ ਵੀ ਕੁੜੀ ਜ਼ਿਆਦਾ ਕਰੀ ਜਾਂਦੀ, ਮੈਨੂੰ ਤਾਂ ਜਾਣਾ ਪਊਗਾ।
ਹਾਂ ਨਾ ਠੀਕ ਹੈ, ਤੂੰ 4 ਦਿਨ ਲਾਇਆ, 4 ਦਿਨਾਂ ਮੁੱਕੇ ਸੁੱਕੇ ਸਾਵਾਂਗੇ। ਨਪੁੱਤੇ ਦਾ ਪੈਰ ਨੂੰ ਕੀ ਕੁਛ ਕਰਿਆ ਹੈ, ਦੇਖ ਲੈ।
ਜਾਇਆ ਭਾਬੀ, ਇਹਦਾ ਕੋਈ ਪਤਾ ਨਹੀਂ ਕਦੋਂ ਬਦਲ ਜੇ ਇਹ।
ਹੈਂ ਨਾਲੇ ਮੇਰਾ 400 ਰੁਪਇਆ ਲੱਗਿਆ ਇਹਦੇ ਪੱਟੀ ਦੇ।
400 ਰੁਪਇਆ ਮੰਮੀ?
ਆਹੋ, ਮੈਂ ਤੈਨੂੰ ਕਦੀ ਉਹੀ ਸਿਖਾਉਂਗੀ ਲੈ।
ਤੂੰ ਹੀ ਕਹਿੰਦੀ ਸੀ।
ਇਹ 50 ਰੁਪਏ ਦੀ ਪੱਟੀ ਆ ਜਾਂਦੀ ਹੈ।
ਇਹੀ
ਸਕੀਮ ਦੇਉਂਗੀ ਕਹਿੰਦੀ 500 ਰੁਪਿਆ ਦੇ, ਉਹ ਤਾਂ 100 ਸ਼ੁਕਰ ਹੈ ਮੈਂ ਦਿਆ ਨਹੀਂ। ਦੇਖ ਹੈਂ।
ਬਾਕੀ ਪੈਸੇ ਸੰਦੀਪ?
ਚਾਕਲੇਟ ਖਾਇਆ ਹੀ।
ਹਾਂ, ਆਪ ਚੋਕਲੇਟ ਖਾਇਆ ਹੀ ਮੈਂ ਬਤੇਰਾ ਕਹਿ ਬਚਦੇ ਖੁਚਦੇ ਤਾਂ ਦੇ ਦੇ, ਸਬਜ਼ੀ ਲੈ ਲੂੰਗੀ।
ਉਹ ਤਾਂ ਮੈਨੂੰ ਪਤਾ ਹੀ। ਦੇਖ,
ਸਾਹ ਮੈਨੂੰ ਨਪੁੱਤੇ ਦੀ ਨੂੰ ਫੇਰ ਕੰਮ ਆ ਜੂਗੀ ਕਿਤੇ ਗਾਹਾਂ ਸੱਸ ਦੇ।
ਹਜੇ ਵੀ ਕੰਮ ਕਰੇਂਗੀ ਇਹਦਾ?
ਹਾਂ ਨਾ, ਮੈਂ ਨਹੀਂ ਸਾਂਭਦੀ ਹੁਣ ਨਾ ਮੇਰੀ ਠੀਕ ਆ।
ਨਾਲੇ ਲੈ ਜੀ ਭੈਣੇ ਆਪਦੇ ਦਾਜ ਦੇ, ਆਪਦੀ ਸੱਸ ਦੇ ਵੰਡ ਦਿਆ ਕਰੀ।
ਹਾਂ, ਲੈ ਜੀ ਲੈ ਜੀ, ਧਰ ਲੈ ਸਾਂਭ ਕੇ ਧੋ ਕੇ ਇਹਨੂੰ, ਗਾਂ ਤੇਰੇ ਸੱਸ ਦੇ ਬੰਨ੍ਹਿਆ ਕਰੀ।
ਹਾਂ ਹਾਂ।
ਨਹੀਂ ਤੈਨੂੰ ਪਨੀਰ ਦੀ ਸਬਜ਼ੀ ਕਿਉਂ ਨਹੀਂ ਦੇਈ ਪਹਿਲਾਂ ਮੈਨੂੰ ਆਏ?
ਮੰਮੀ, ਪਨੀਰ ਦੀ ਸਬਜ਼ੀ ਤਾਂ ਮੈਂ ਬਣਾ ਰੱਖੀ ਤੀ, ਜਦੋਂ ਮੈਂ ਤੈਨੂੰ ਜਾਂਦੀ ਨੂੰ ਦੇਖ ਲਿਆ ਚੰਗੀ ਤਰ੍ਹਾਂ ਗਈ, ਫਿਰ ਮੇਰਾ ਜੀ ਹੋ ਗਿਆ ਮੰਮੀ ਨੂੰ ਦਿੰਦੀ ਨਹੀਂ ਹੈਗੀ। ਮੈਂ ਤਾਂ ਬਤਾਊਂ ਪਈ ਤੀ, ਮੈਂ ਤਾਂ 5 ਮਿੰਟਾਂ ਚ ਹੀ ਘੋਲ ਤੇ ਪਾਣੀ 'ਚ। ਸਵਾਦ ਬਣੇ ਤੀ?
ਨਹੀਂ, ਸਵਾਦ ਤਾਂ ਬਥੇਰੇ ਦਿਖ ਰਹੀ ਹੈ ਵੀ, ਔਰ ਫਿਰ ਉਹ ਪਨੀਰ ਦੀ ਸਬਜ਼ੀ ਵਿੱਚੇ ਦਾ ਨਾ।
ਅੱਛਾ। ਹਾਂ, ਮੈਨੂੰ ਪਤਾ ਤੀ ਮੈਂ ਕਿਹਾ ਜੇ ਤੈਨੂੰ ਪਨੀਰ ਦੀ ਸਬਜ਼ੀ।
ਹੁਣ ਲਿਆ ਦੇ ਜੇ ਹੈਗੀ ਹੈ।
ਮੰਮੀ, ਪਨੀਰ ਦੀ ਸਬਜ਼ੀ ਤਾਂ ਮੈਂ ਤੈਨੂੰ ਲਿਆ ਦੂੰਗੀ, ਪਹਿਲਾਂ ਮੈਨੂੰ ਕੂਕ ਜੀ ਮਾਰ ਕੇ ਦਿਖਾਈ।
ਇਹ ਸ਼ਰਮ ਆਉਂਦੀ ਹੈ ਲਬੁੱਤੇ ਦੀ ਹੁਣ ਤਾਂ।
ਮਾੜੀ ਜੀ ਮਾਰ ਦੇ ਮੰਮੀ, ਭੈਣੇ ਤੂੰ ਕਹਿ ਦੇ।
ਮੰਮੀ, ਸ਼ਰਮ ਵਾਲੀ ਕੀ ਗੱਲ ਆ, ਉਹ ਤਾਂ ਬਿਨਾਂ ਬ੍ਰੇਕਾਂ ਤੋਂ ਹੀ ਲੱਗ ਰਹੀ ਸੀ ਹੁੱਕਾ ਮਾਰਨ।
ਮਾੜੀ ਜੀ ਮਾਰ ਦੇ, ਮਾੜਾ ਜਿਹਾ ਕਰੀ।
ਕਰੀ ਕਰੀ ਮਾੜਾ ਜਿਹਾ ਕਿਵੇਂ?
ਸੋਚ ਤਾਂ ਮੈਂ ਉਹਦੀ ਲਿਆ ਤੀ ਜਦੋਂ ਮੰਮੀ ਦਾ ਕੁੱਕਾ ਨਿਕਲਦੇ ਆ, ਮੈਂ ਕੋਈ ਗੱਲ ਹੈਗੀ, ਪਰ ਮੈਂ ਜਾਣ ਕੇ ਨਹੀਂ ਬੋਲੀ ਹੈਗੀ।
ਜੇ ਦੁੱਖ ਹੋਗਾ ਤਾਂ ਹਾਏ ਉਹ ਵੀ ਕਰਾਂਗੇ ਹੈ।
ਹਾਂ, ਮੈਂ ਦੇਖ ਲਿਆ ਤੀ। ਨਹੀਂ, ਦੁੱਧ ਦਾ ਭੈਣੇ ਲੀਟਰ ਤੀ, ਮੈਂ ਤਾਂ ਕਿੱਲੋ ਲਿਆ ਅੱਜ ਦੁੱਧ ਸਾਰਾ ਹੀ ਖਿੱਚ ਗਈ ਕੁੜੇ। ਮੈਂ ਤਾਂ ਐ ਹੋਗਾ, ਮੈਂ ਚੱਲ ਮੰਮੀ ਸੱਟ ਵੱਜ ਰਹੀ ਠੀਕ ਹੋ ਜੂ, ਮੈਨੂੰ ਕੀ ਤਾਂ ਮੰਮੀ ਬੈਠੀ ਮੰਜੇ ਤੇ ਚਟੋਰੀਆਂ ਚੁੱਟਦੀ ਐ।
ਨਹੀਂ, ਮੈਨੂੰ ਅੱਜ ਚੰਗਾ ਮਾਲ ਪੱਤਾ ਮਿਲਦਾ, ਜਿੰਨਾ ਕੁ ਮਿਲਦਾ ਇੰਨਾ ਕੁ ਅੰਦਰ ਪਾ ਲੂ।
ਮੰਮੀ, ਮਾਰੀ ਕਿਵੇਂ ਮਾਰਦੀ ਸੀ ਹੁੱਕ ਜੀ?
ਹੁਣ ਕੂਕ ਸੁਣੇਗੀ।
ਹੋਰ ਸੁਣਾਈ।